ਵੀ ਸਾਡੇ ਵੀਰ ਆ, ਸਾਰਿਆਂ ਨੇ ਇਹ ਉਪਰਾਲਾ ਕੀਤਾ। ਸਾਰੀਆਂ ਧੀਆਂ ਨੂੰ, ਭੈਣਾਂ ਨੂੰ, ਸਾਡੀਆਂ ਸੱਸਾਂ ਨੂੰ, ਨੂੰਹਾਂ ਨੂੰ, ਦਰਾਣੀਆਂ ਜਠਾਣੀਆਂ ਨੂੰ, ਜਿੰਨੇ ਵੀ ਰਿਸ਼ਤੇ ਹਨ ਸਾਰਿਆਂ ਨੂੰ ਇਕੱਠੇ ਕੀਤਾ। ਤੇ ਮੇਰੀ ਬੇਅੰਤ ਭੈਣ ਤੇ ਸਾਡੇ ਪੰਚਾਇਤ ਮੈਂਬਰ ਜਿੰਨੇ ਵੀ, ਸਾਰਿਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਲਾ ਦਿਓ। ਉਧਰ ਇੱਧਰ ਚਾਅ ਨਹੀਂ ਹੈਗਾ, ਇੱਧਰ ਜਿਹੜੇ ਖੜੇ ਆ ਇੱਕ ਵਾਰ ਫੇਰ ਦੁਬਾਰਾ ਤੋਂ ਜ਼ੋਰ ਦੀ ਤਾੜੀ ਲਾ ਦਿਓ, ਗਾਂਹ ਉੱਪਰ ਹੱਥ ਕਰਕੇ। ਕਿਆ ਬਾਤ ਹੈ ਜੀ। ਤੇ ਫਤਿਹ ਦੀ ਸਾਂਝ ਪਾਵਾਂਗੀ ਜੀ, ਉਸ ਤੋਂ ਪਹਿਲਾਂ ਮੈਂ ਇੱਕ ਬੋਲੀ ਜ਼ਰੂਰ ਪਾਉ। ਹੋ ਤੇਰਾ ਤੇਰਾ ਹੋਵੇ ਸੁਰਗਾਂ ਦੇ ਵਿੱਚ ਵਾਸਾ, ਤੀਆਂ ਨੀ ਲਵਾਉਣ ਵਾਲੀਏ।
ਤੇਰਾ ਹੋਵੇ ਸੁਰਗਾਂ ਦੇ ਵਿੱਚ ਵਾਸਾ, ਤੀਆਂ ਨੀ ਲਵਾਉਣ ਵਾਲੀਏ। ਤੇਰਾ ਹੋਵੇ ਸੁਰਗਾਂ ਦੇ ਵਿੱਚ ਵਾਸਾ, ਤੀਆਂ ਨੀ ਲਵਾਉਣ
ਹੋ ਸੁਖੀ ਵਸੇ ਭੈਣੇ ਨੀ ਤੇਰੀ ਨਗਰੀ, ਸੁਖੀ ਵਸੇ ਭੈਣੇ ਨੀ ਤੇਰੀ ਨਗਰੀ, ਤੀਆਂ ਏ ਲਵਾਉਣ ਵਾਲੀਏ।
ਤੀਆਂ ਨੀ ਲਵਾਉਣ ਵਾਲੀਏ। ਸੁੱਖੀ ਵਸੇ ਸਰਪੰਚ ਤੇਰੀ ਨਗਰੀ, ਤੀਆਂ ਨੀ ਲਵਾਉਣ ਵਾਲੀਏ।
ਸੁਖੀ ਵਸੇ ਭੈਣੇ ਨੀ ਤੇਰੀ ਨਗਰੀ, ਤੀਆਂ ਏ ਲਵਾਉਣ ਵਾਲੀਏ। ਤੇ ਹੁਣ ਮੈਨੂੰ ਦੇ ਦਿਓ ਇਜਾਜ਼ਤ ਤੇ ਆਪਾਂ ਫਤਿਹ ਦੀ ਸਾਂਝ ਪਾਉਣੀ ਹੈ। ਕੀ ਕਹਿਣਾ ਜੀ? ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੋ, ਅ, ਦਿਲ ਦੀਆਂ ਡੂੰਘਾਈਆਂ ਵਿੱਚੋਂ ਅਰਦਾਸ ਕਰਦੇ ਹਾਂ, ਪ੍ਰਮਾਤਮਾ ਸਭ ਨੂੰ ਤੰਦਰੁਸਤੀਆਂ ਦੇਵੇ। ਅਗਲੇ ਸਾਲ ਫੇਰ ਆਪਾਂ ਨੂੰ ਬੇਅੰਤ ਭੈਣ ਏਦਾਂ ਹੀ ਇਕੱਠੇ ਕਰੂਗੀ। ਹਾਂਜੀ, ਆਜੋ ਜੀ।
ਧੰਨਵਾਦ ਜੀ ਮੀਤ ਭੈਣ ਦਾ ਬਹੁਤ ਬਹੁਤ ਧੰਨਵਾਦ ਜੀ ਇੱਥੇ ਆਉਣ ਤੇ ਅਸੀਂ ਬੇਨਤੀ ਕਰਦੇ ਹਾਂ ਜੀ ਭੈਣ, ਅਗਲੀ ਵਾਰ ਫੇਰ ਆਇਓ, ਅਸੀਂ ਵੀ ਇਸ ਤਰ੍ਹਾਂ ਹੀ ਤੀਆਂ ਫੇਰ ਲਵਾਈਏ, ਇੰਨੀ ਮੇਰੀ ਬੇਨਤੀ ਹੈ ਜੀ। ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।